ਹਾਂਜੀ ਸੱਜਣੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਹੋਰ ਲੈ ਕੇ ਆਏ ਦੋ ਟਰੈਕਟਰ ਜਮਾ ਓਰੀਜਨਲ, ਇੱਕ ਨੰਬਰ ਕੰਡੀਸ਼ਨ ਦੇ ਵਿੱਚ। ਇੱਕ ਲੈ ਕੇ ਆਏ ਨਵੀਂ ਟਰਾਲੀ। ਪਹਿਲਾਂ ਟਰੈਕਟਰ ਦੀ ਕੰਡੀਸ਼ਨ ਦਿਖਾ ਦਿੰਨੇ ਆ ਤੁਹਾਨੂੰ। ਸਾਡੇ ਵੱਲੋਂ ਫੁੱਲ ਗਾਰੰਟੀ ਹੈ ਇੰਜਨ ਗੇਅਰ ਦੀ ਤੇ ਸਾਰੇ ਕਾਸੇ ਦੀ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਮਾਰ ਲਓ ਨਿਗਾਹ ਤੁਸੀਂ ਵੀਡੀਓ ਦੇ ਵਿੱਚ। ਤੇ ਮਗਰਾਟ ਮਗਰੂਟ ਜਾਂ ਹੋਰ ਕਿਤੋਂ ਗਲਿਆ ਸੜਿਆ ਨਹੀਂ। ਟਾਇਰ ਹੈਗੇ ਆ ਪੰਜਾਹ ਸੱਠ ਕੁ ਪੈਸੇ, ਪੱਕੇ ਟਾਇਰ ਨੇ। ਟਰੈਕਟਰ ਦੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਕਿਸੇ ਪਾਸਿਓਂ ਬਿਲਕੁਲ ਵੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ। ਟਾਇਰ ਪੱਕੇ ਲੱਗੇ ਹੋਏ ਆ, ਜੇ ਕੇ ਦੇ ਕੰਪਨੀ ਦੇ ਟਾਇਰ ਆ। ਸ਼ੋਅ ਸੂ ਸਾਰੀ ਓਰੀਜਨਲ ਆ, ਕਿਤੋਂ ਕੋਈ ਪੇਂਟ ਨਹੀਂ ਹੋਇਆ, ਕੋਈ ਛਿੱਟਾ ਨਹੀਂ ਲੱਗਿਆ। ਲਾ ਕੇ ਰੱਖੀ ਹੋਈ ਸੀ ਬਾਈ ਦੀ ਸ਼ੋਅ, ਵੇਚਣ ਵਾਸਤੇ ਫਿੱਟ ਕਰ ਲਿਆ। ਸਾਫ਼ ਟਰੈਕਟਰ ਆ, ਪੂਰਾ ਚੰਗਾ ਟਰੈਕਟਰ ਆ। ਮਾਡਲ ਵੀ ਦੱਸਦੇ ਆ ਤੁਹਾਨੂੰ, ਰੇਟ ਵੀ ਦੱਸਦੇ ਆ। ਇੰਜਨ ਗੇਅਰ ਪੂਰਾ ਸਾਫ਼ ਆ ਮਿੱਤਰੋ। ਤੇ ਰੇਟ ਇਹਦਾ ਦੇਖ ਲਓ ਭਾਈ, ਅਠਾਨਵੇਂ ਮਾਡਲ ਆ, ਦੋ ਲੱਖ ਸਤਾਰਾਂ ਹਜ਼ਾਰ ਆ। ਬਾਕੀ ਮੌਕੇ ਤੇ ਤੁਹਾਨੂੰ ਬਹੁਤ ਜ਼ਿਆਦਾ ਭਾਅ ਨਾਲ ਦੇ ਦੇਣਾ। ਇੱਕ ਆ ਨਵੀਂ ਟਰਾਲੀ ਲੈ ਕੇ ਆਇਆ ਬਾਈ, ਕਹਿੰਦਾ ਨਵੀਂ ਟਰਾਲੀ ਰੰਗ ਕਰਨ ਸਾਰ ਵੇਚਣ ਵਾਸਤੇ ਆਇਆ। ਕਹਿੰਦਾ ਇੱਕ ਤਰ੍ਹਾਂ ਦੀ ਆਪਾਂ ਝਾਕੀ ਵੀ ਦਿਖਾਉਣ ਆਇਆ। ਇੰਨੀ ਕੁ ਹੈਵੀ ਟਰਾਲੀ ਹੈ, ਮਾੜਾ ਟਰੈਕਟਰ ਤਾਂ ਇਹਨੂੰ ਖਾਲੀ ਨੂੰ ਨਹੀਂ ਖਿੱਚਦਾ। ਪੂਰਾ ਮੋਟਾ ਲੋਹਾ ਲੱਗਿਆ ਹੋਇਆ ਤੇ ਪੂਰੀ ਹੈਵੀ ਟਰਾਲੀ ਆ। ਬਾਈ ਦਾ ਨੰਬਰ ਤੁਹਾਨੂੰ ਦਿੰਨੇ ਆ, ਬਣੇ ਰਹੋ ਵੀਡੀਓ ਦੇ ਨਾਲ। ਡਿਸਪਲੇ ਤੇ ਨੰਬਰ ਚੱਲੀ ਜਾਂਦਾ ਬਾਈ ਦਾ। ਵੈਸੇ ਸਵਰਾਜ ਟਰੈਕਟਰ ਵਾਲੇ ਦਾ ਵੀ ਉਹੀ ਨੰਬਰ ਆ ਤੇ ਆ ਟਰਾਲੀ ਵਾਲੇ ਦਾ ਵੀ ਉਹੀ ਨੰਬਰ ਹੈ। ਟਾਟਾ ਦਾ ਹਿੱਸਾ ਲੱਗਿਆ ਹੋਇਆ ਤੇ ਲੇਲੈਂਡ ਦਾ ਪੰਪ ਪੁੰਪ ਨਵਾਂ ਬਿਲਕੁਲ। ਟਰਾਲੀ ਕਹਿਣ ਦਾ ਭਾਵ ਨਵੀਂ ਆ, ਇਹ ਨਹੀਂ ਹੈਗਾ ਵੀ ਨਵੀਂ ਟਰਾਲੀ ਦੇ ਜੈਕ ਪੁਰਾਣਾ ਲਾਤਾ। ਨਵੀਂ ਟਰਾਲੀ ਆ, ਸਾਰਾ ਕੁਛ ਨਵਾਂ ਹੀ ਲੱਗਿਆ ਹੋਇਆ ਤੇ ਚਾਦਰ ਪੂਰੀ ਮੋਟੀ ਦੀ ਬਣੀ ਹੋਈ ਆ, ਇਹ ਨਹੀਂ ਹੈਗਾ ਵੀ ਖੜਕਦੀ ਜੇ ਤੁਰੀ ਜਾਊ। ਹੈਵੀ ਟਰਾਲੀ ਆ, ਵਧੀਆ ਲਾਈਫ ਵਾਲੀ ਟਰਾਲੀ ਆ। ਤੇ ਗਿਆਰਾਂ ਛੇ ਆ ਬਾਈ ਇਹ, ਗਿਆਰਾਂ ਸਾਢੇ ਛੇ ਆ, ਪਤਾ ਨਹੀਂ, ਇਹ ਬਾਈ ਨਾਲ ਤੁਸੀਂ ਗੱਲ ਕਰ ਲਿਓ, ਸਾਡੇ ਗੱਲ ਦਿਮਾਗ ਚੋਂ ਨਿਕਲ ਗਈ। ਗਿਆਰਾਂ ਛੇ ਤਾਂ ਪੱਕਾ ਹੀ ਹੈਗੀ ਆ। ਤੇ ਬਾਕੀ ਤੁਹਾਨੂੰ ਦਿਖਾਉਣਾ ਇੱਕ ਟਰੈਕਟਰ ਹੋਰ। ਇਹ ਟਰੈਕਟਰ ਹੈਗਾ ਜੀ ਨੜਿਨਵੇਂ ਮਾਡਲ ਹੈ, ਕੰਡੀਸ਼ਨ ਦਾ ਸਾਰਾ ਓਰੀਜਨਲ ਆ, ਕਿਤੇ ਰੰਗ ਪੇਂਟ ਨਹੀਂ ਵੱਜਿਆ। ਟਾਇਰਾਂ ਟੂਰਾਂ ਦਾ ਟਰੈਕਟਰ ਕੁੱਲ ਮਿਲਾ ਕੇ ਇੱਕ ਨੰਬਰ ਹੀ ਆ। ਇੰਜਣ ਦੀ ਬਾਈ ਦੀ ਗਾਰੰਟੀ ਆ, ਗੇਅਰ ਦੀ ਵੀ ਬਾਈ ਦੀ ਗਾਰੰਟੀ ਆ। ਪੱਕੇ ਟਾਇਰ ਨੇ, ਬਿਲਕੁਲ ਨਵਿਆਂ ਵਰਗੇ ਟਾਇਰ ਨੇ ਇਹਦੇ, ਨੜਿਨਵੇਂ ਪੈਸੇ ਟਾਇਰ ਕਹਿ ਸਕਦੇ ਹੋ ਤੁਸੀਂ, ਪਚਾਨਵੇਂ ਤੋਂ ਸੌ ਦੇ ਵਿੱਚ ਵਿੱਚ ਟਾਇਰ ਨੇ। ਓਕੇ ਰਿਪੋਰਟ ਆ, ਸਾਰਾ ਓਰੀਜਨਲ ਆ, ਸਰਵਿਸ ਇੰਜਣ ਗੇਅਰ ਸਾਰਾ ਕੁਛ ਓਕੇ ਆ। ਬੈਟਰੀ ਨਵਿਆਂ ਵਰਗੀ ਆ ਇਹਦੇ। ਤੇ ਆਹ ਦੇਖ ਲਓ ਬਾਈ ਕੰਡੀਸ਼ਨ, ਪਿੱਛੋਂ ਵੀ ਦੇਖ ਲਓ, ਜਿਹੜਾ ਕੁਛ ਹੈਗਾ ਟਰੈਕਟਰ ਦੇ ਨਾਲ ਹੀ ਆ। ਤੇ ਡਰਾਵਲ ਤੇ ਡੰਡਾ ਤੁਹਾਨੂੰ ਦੇ ਦੇਣਗੇ ਬਾਈ। ਤੇ ਇਹ ਚੌਵੀ ਝਿਰੀਆਂ ਦੇ ਵਿੱਚ ਹੈ, ਦੂਜਾ ਹੈਗਾ ਸੀ ਛੇ ਝਿਰੀਆਂ ਦੇ ਵਿੱਚ। ਇਹ ਦੇਖ ਲਓ ਭਾਈ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਤੇ ਬਾਕੀ ਜਿਹੜੇ ਆਪਣੀ ਵੀਡੀਓ ਦੇਖ ਰਹੇ ਆ ਨਵੇਂ ਬੰਦੇ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਭਰਾਵੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਸਾਰਿਆਂ ਦਾ।